ਇਹੋ ਜਿਹੀਆਂ ਵੀ ਧੀਆਂ ਹੈਗੀਆਂ ਵਾ ਜਿਨ੍ਹਾਂ ਦੇ ਕਰਕੇ ਆਪਣੇ ਦੇਸ਼ ਦਾ ਨਾਮ ਰੋਸ਼ਨ ਹੁੰਦਾ।
ਆਪਣਾ ਇੰਟਰਸਟ ਸੀ ਥੋੜਾ ਜਿਮ ਲਾਈਨ ਦੇ ਵਿੱਚ ਤੇ ਆਪਾਂ ਪਾਵਰ ਲਿਫਟਿੰਗ ਨੂੰ ਕੰਟੀਨਿਊ ਕੀਤਾ।
ਤੇ ਗੋਲਡ ਮੈਡਲ ਜਿੱਤ ਕੇ ਲਿਆਏ, ਕਿਸ ਤਰ੍ਹਾਂ ਦਾ ਲੱਗ ਰਿਹਾ?
ਬਹੁਤ ਖੁਸ਼ੀ ਹੋ ਰਹੀ ਹੈ ਸਰ।
ਕਿੰਨੇ ਕੁ ਮੈਡਲ ਹੁਣ ਤੱਕ ਜਿੱਤ ਚੁੱਕੇ, ਕੋਈ ਆਈਡੀਆ ਹੈ?
ਮੈਡਲ ਕਾਊਂਟ ਨਹੀਂ ਕੀਤੇ ਅਜੇ ਤੱਕ, ਕੋਈ ਗਿਣੇ ਗਿਣੇ ਵੀ ਨਹੀਂ ਹੁੰਦਾ, ਥੋੜੇ ਬਹੁਤੇ ਡਿਸਪਲੇ ਕੀਤੇ ਹੋਏ ਨੇ, ਬਾਕੀ ਘਰੇ ਅੰਦਰ ਵੀ ਪਏ ਨੇ ਤੇ ਗਿਣੇ ਨਹੀਂ ਅੱਜ ਤੱਕ ਕਦੇ ਮੈਡਲ।
ਨਹੀਂ, ਕਈ ਵਾਰੀ ਕਈ ਕਹਿੰਦੇ ਧੀਆਂ ਅਸੀਂ ਬਾਹਰ ਨਹੀਂ ਭੇਜਣੀਆਂ, ਬੜੀਆਂ ਗੱਲਾਂ ਕਰਦੇ ਆ ਵੀ ਨਹੀਂ ਧੀ ਨੂੰ ਭੇਜਾਂਗੇ ਕੋਈ ਦਿੱਕਤ ਆਏਗੀ, ਇਸ ਤਰ੍ਹਾਂ ਦੀ ਕੋਈ ਘਰ ਵੱਲੋਂ ਕੋਈ ਗੱਲਬਾਤ?
ਨਹੀਂ, ਕੋਈ ਗੱਲ ਨਹੀਂ ਇੱਦਾਂ ਦੀ। ਸਗੋਂ ਜੇ ਥੋੜਾ ਬਹੁਤਾ ਮੇਰਾ ਆਪਦਾ ਮਨ ਵੀ ਅਪਸੈਟ ਹੁੰਦਾ ਹੈ ਨਾ, ਤਾਂ ਸਗੋਂ ਉਹਨਾਂ ਦੇ ਮਤਲਬ ਵਰਡਸ ਹੀ ਇੱਦਾਂ ਦੇ ਹੁੰਦੇ ਨੇ ਕਿ ਮੈਨੂੰ ਮੋਟੀਵੇਟ ਹੀ ਕਰ ਦਿੰਦੇ ਨੇ।
ਜਦੋਂ ਇਹ ਗੋਲਡ ਮੈਡਲ ਜਿੱਤਿਆ, ਉਸ ਟਾਈਮ ਮੂਮੈਂਟ ਕਿਸ ਤਰ੍ਹਾਂ ਦਾ ਲੱਗ ਰਿਹਾ ਸੀ?
ਥੋੜਾ ਨਰਵਸਨੈਸ ਪਹਿਲਾਂ ਸੀ, ਜਦੋਂ ਰਿਜ਼ਲਟ ਆ ਗਿਆ। ਪਹਿਲੀ ਗੱਲ ਤਾਂ ਆਪਾਂ ਜਿੱਦਾਂ ਜਿੱਦਾਂ ਲਿਫਟ ਕਰਦੇ ਜਾਂਦੇ ਹਾਂ, ਆਪਾਂ ਨੂੰ ਟੋਟਲ ਤੋਂ ਪਤਾ ਲੱਗ ਜਾਂਦਾ ਕਿ ਆਪਣਾ ਮੈਡਲ ਪੈ ਰਿਹਾ। ਲਾਸਟ ਲਿਫਟ ਲਗਾ ਕੇ ਆਏ ਸੀ, ਲਾਸਟ ਲਿਫਟ ਸੀ ਤੇ ਉਹ ਲਗਾ ਕੇ ਆ ਕੇ ਤੇ ਉਧਰੋਂ ਘਰੇ ਤਾਂ ਚਲੋ ਬਾਅਦ ਚੋਂ ਕਾਲ ਕੀਤੀ ਸੀ, ਕਿਉਂਕਿ ਉਦੋਂ ਥੋੜੀ ਹਫੜਾ ਦਫੜੀ 'ਚ ਪਏ ਹੁੰਦੇ ਆ ਨਾ, ਤੇ ਕੋਚ ਸੀਗੇ ਵੀਡੀਓ ਕਾਲ ਤੇ, ਤੇ ਉਹਨਾਂ ਨੂੰ ਦੱਸਿਆ ਕਿ ਲਿਫਟ ਲੱਗ ਗਈ ਹੈ। ਬੜੇ ਖੁਸ਼ ਹੋਏ, ਬੜੇ ਉਹਨਾਂ ਨੇ ਵਧਾਈ ਦਿੱਤੀ ਕਿ ਚਲੋ ਵਧਾਈਆਂ ਹਨਾ ਕਿ ਮੈਡਲ ਆ ਗਿਆ। ਤੇ ਫਿਰ ਉਸ ਤੋਂ ਬਾਅਦ ਘਰੇ ਦੱਸਿਆ ਸੀ, ਘਰ ਦੇ ਵੀ ਬੜੇ ਖੁਸ਼ ਹੋਏ ਸੀ।
LATEST REPORT NEWS ਦੇਖਣ ਵਾਲੇ ਤਮਾਮ ਦਰਸ਼ਕਾਂ ਨੂੰ ਜੈ ਹਿੰਦ, ਮੈਂ ਰੋਹਿਤ ਕੁਮਾਰ। ਅਕਸਰ ਧੀਆਂ ਦੀ ਗੱਲ ਚੱਲਦੀ ਹੈ, ਤੁਹਾਨੂੰ ਇਹੋ ਜਿਹੀ ਧੀ ਨਾਲ ਮਿਲਾਉਣ ਜਾ ਰਹੇ ਜਿਹੜੀ ਗੋਲਡ ਮੈਡਲ ਜਿੱਤ ਕੇ ਆਈ ਆ, ਉਹਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਬੇਟਾ, ਕੀ ਨਾਮ ਹੈ?
ਮੇਰਾ ਨਾਮ ਕੋਮਲਪ੍ਰੀਤ ਕੌਰ ਹੈ।
ਕਿੰਨਵੀਂ ਚ ਪੜ੍ਹਦੇ ਹੋ ਪਹਿਲਾਂ ਤਾਂ ਦੱਸੋ?
ਮੈਂ ਮਾਸਟਰ ਡਿਗਰੀ ਕਰ ਰਹੀ ਹਾਂ ਫਿਜ਼ੀਕਲ ਐਜੂਕੇਸ਼ਨ ਦੀ। ਆਪਣਾ ਇੰਟਰਸਟ ਸੀ ਥੋੜਾ ਜਿਮ ਲਾਈਨ ਦੇ ਵਿੱਚ ਤੇ ਆਪਾਂ ਪਾਵਰ ਲਿਫਟਿੰਗ ਨੂੰ ਕੰਟੀਨਿਊ ਕੀਤਾ।
ਤੇ ਗੋਲਡ ਮੈਡਲ ਜਿੱਤ ਕੇ ਲਿਆਏ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ?
<laughs> ਬਹੁਤ ਖੁਸ਼ੀ ਹੋ ਰਹੀ ਹੈ ਸਰ।
ਇਹ ਕਦੋਂ ਤੋਂ ਗੇਮ ਸ਼ੁਰੂ ਕੀਤੀ ਗਈ?
ਮੇਰੀ ਗੇਮ 2022 ਤੋਂ ਸਟਾਰਟ ਕੀਤੀ ਸੀ ਮੈਂ ਤੇ ਹੁਣ ਤੱਕ ਕੰਟੀਨਿਊ ਹੀ ਹੈ ਗੇਮ ਮੇਰੀ।
ਤੇ ਕਿੰਨਾ ਕੁ ਟਾਈਮ ਦਿੰਦੇ ਹੋ ਗੇਮ ਨੂੰ?
ਗੇਮ ਨੂੰ ਪ੍ਰੈਕਟਿਸ ਆਵਰਸ ਹੁੰਦੇ ਨੇ, ਬਾਕੀ ਥੋੜਾ ਮਤਲਬ ਸਾਈਕੋਲੋਜੀਕਲ ਵੀ ਇਫੈਕਟ ਕਰਦਾ ਹੈ ਕਿ ਪ੍ਰੈਕਟਿਸ ਟਾਈਮ ਤਾਂ ਸਾਡਾ ਵੱਧ ਤੋਂ ਵੱਧ 2 ਤੋਂ ਲੈ ਕੇ 4 ਘੰਟੇ ਤੱਕ ਹੋ ਸਕਦਾ ਹੈ ਤੇ ਇੰਨਾ ਕੁ ਹੁੰਦਾ ਹੈ, ਬਾਕੀ ਘਰੇ ਆ ਕੇ ਆਪਾਂ ਰੈਸਟ ਕਰੀਦੇ ਹੈ।
ਤੇ ਪੜ੍ਹਾਈ ਨੂੰ ਕਿੰਨਾ ਕੁ ਟਾਈਮ ਦਿੰਦੇ ਹੋ?
<laughs> ਪੜ੍ਹਾਈ ਵੱਲ ਥੋੜਾ ਜਿਹਾ ਫੋਕਸ ਘੱਟ ਹੋ ਜਾਂਦਾ ਹੈ, 2 ਜਾਂ 3 ਘੰਟੇ ਪੜ੍ਹਾਈ ਵੱਲ ਹੁੰਦੇ ਨੇ।
ਤੇ ਜੇ ਗੱਲ ਕੀਤੀ ਜਾਵੇ ਡਾਈਟ ਦੀ, ਡਾਈਟ ਕਿਸ ਤਰ੍ਹਾਂ ਦਿੰਦੇ ਹੋ?
ਡਾਈਟ ਆਪਾਂ ਸਪਲੀਮੈਂਟਸ ਤਾਂ ਲੈਂਦੇ ਨਹੀਂ, ਕੋਈ ਡਾਇਰੈਕਟ ਪ੍ਰੋਟੀਨ ਵੀ ਨਹੀਂ ਲੈਂਦੇ ਤੇ ਨਾਨ ਵੈਜ ਦੇ ਸਿਰ ਤੇ ਹੀ ਹੁੰਦਾ ਮੇਨ ਪਲੇਅਰ ਦੀ ਡਾਈਟ। ਬਾਕੀ ਥੋੜਾ ਬਹੁਤਾ ਦੁੱਧ, ਘਿਓ, ਘਰ ਦੀ ਖੁਰਾਕ ਜਿਹੜੀ ਹੁੰਦੀ ਹੈ ਉਹ ਸਹੀ ਚੱਲਦੀ ਹੈ।
ਕਿੰਨੇ ਕੁ ਮੈਡਲ ਹੁਣ ਤੱਕ ਜਿੱਤ ਚੁੱਕੇ, ਕੋਈ ਆਈਡੀਆ ਹੈ?
ਮੈਡਲ ਕਾਊਂਟ ਨਹੀਂ ਕੀਤੇ ਅਜੇ ਤੱਕ, ਕੋਈ ਵੀ ਗਿਣੇ ਗਿਣੇ ਵੀ ਨਹੀਂ, ਉੱਦਾਂ ਥੋੜ੍ਹੇ ਬਹੁਤ ਇੱਥੇ ਡਿਸਪਲੇ ਕੀਤੇ ਹੋਏ ਨੇ, ਬਾਕੀ ਘਰੇ ਅੰਦਰ ਵੀ ਪਏ ਨੇ, ਤੇ ਗਿਣੇ ਨਹੀਂ ਅੱਜ ਤੱਕ ਕਦੇ ਮੈਡਲ।
ਤੇ ਘਰਦਿਆਂ ਦੀ ਕਿੰਨੀ ਕੁ ਸਪੋਰਟ ਰਹਿੰਦੀ ਆ?
ਘਰਦਿਆਂ ਦੀ ਹੀ ਸਪੋਰਟ ਕਰਕੇ ਇੱਥੇ ਤੱਕ ਪਹੁੰਚੇ। ਜੇ ਸ਼ਾਇਦ ਘਰਦੇ ਨਾ ਸਪੋਰਟ ਕਰਦੇ ਤਾਂ ਇੱਥੇ ਤੱਕ ਕਿ ਮੇਰੇ ਸਫ਼ਰ ਦੀ ਸ਼ੁਰੂਆਤ ਵੀ ਨਹੀਂ ਸੀ ਹੋਣੀ। ਜੇ ਘਰ ਦੇ ਸਪੋਰਟਿਵ ਨੇ ਤਾਂ ਹੀ ਇੱਥੇ ਤੱਕ ਪਹੁੰਚ ਗਏ।
ਨਹੀਂ, ਕਈ ਵਾਰੀ ਕਈ ਕਹਿੰਦੇ ਧੀਆਂ ਅਸੀਂ ਬਾਹਰ ਨਹੀਂ ਭੇਜਣੀਆਂ, ਬੜੀਆਂ ਗੱਲਾਂ ਕਰਦੇ ਆ ਵੀ ਨਹੀਂ ਧੀ ਨੂੰ ਭੇਜਾਂਗੇ ਕੋਈ ਦਿੱਕਤ ਆਏਗੀ, ਇਸ ਤਰ੍ਹਾਂ ਦੀ ਕੋਈ ਘਰ ਵੱਲੋਂ ਕੋਈ ਗੱਲਬਾਤ?
ਨਹੀਂ, ਕੋਈ ਗੱਲ ਨਹੀਂ ਇੱਦਾਂ ਦੀ। ਸਗੋਂ ਜੇ ਥੋੜ੍ਹਾ ਬਹੁਤਾ ਮੇਰਾ ਆਪਦਾ ਮਨ ਵੀ ਅਪਸੈਟ ਹੁੰਦਾ ਹੈ ਨਾ, ਤਾਂ ਸਗੋਂ ਉਹਨਾਂ ਦੇ ਮਤਲਬ ਵਰਡਸ ਹੀ ਇੱਦਾਂ ਦੇ ਹੁੰਦੇ ਨੇ ਕਿ ਮੈਨੂੰ ਮੋਟੀਵੇਟ ਹੀ ਕਰ ਦਿੰਦੇ ਨੇ। ਕਦੇ ਮੈਨੂੰ ਇੱਦਾਂ ਸੁਣਨ ਨੂੰ ਨਹੀਂ ਮਿਲਿਆ ਕਿ ਹਾਂ ਮੈਨੂੰ ਡੀਗਰੇਡ ਕਰ ਰਹੇ ਨੇ ਜਾਂ ਮੈਨੂੰ ਹੈ ਨਾ ਕੁਛ ਕੁਛ ਗਲਤ ਬੋਲ ਰਹੇ ਕਿ ਨਹੀਂ ਇੱਦਾਂ ਨਹੀਂ ਕਰਨਾ, ਕੀ ਕੰਮ ਕਰ ਲਿਆ ਤੁਸੀਂ, ਕੀ ਸ਼ੁਰੂ ਕਰ ਲਿਆ। ਕਦੇ ਵੀ ਇੱਦਾਂ ਦੀ ਕੋਈ ਗੱਲ ਨਹੀਂ ਹੋਈ।
ਤੇ ਤੁਸੀਂ ਧੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੇਰੇ ਵੱਲੋਂ ਹਜੇ ਮੈਂ ਕਿਸੇ ਨੂੰ ਚਲੋ ਸੁਜੈਸ਼ਨ ਦੇਣ ਜੋਗੇ ਤਾਂ ਆਪਾਂ ਕੀ ਹੋਏ, ਆਪਾਂ ਜ਼ਰੂਰ ਕਹਿ ਸਕਦੇ ਹਾਂ ਕਿ ਜੇ ਤੁਹਾਡੇ ਪੇਰੈਂਟਸ ਨੇ ਤੁਹਾਨੂੰ ਟਰਸਟ ਕਰਕੇ ਕਿਤੇ ਕਿਸੇ ਫੀਲਡ ਦੇ ਵਿੱਚ ਭੇਜਿਆ ਹੈ ਨਾ, ਤਾਂ ਤੁਸੀਂ ਇਹ ਸੋਚੋ ਕਿ ਉਹ ਤੁਹਾਡੇ ਤੋਂ ਕਿਸੇ ਚੀਜ਼ ਦੀ ਆਸ ਨਹੀਂ ਕਰ ਰਹੇ। ਬਸ ਇੰਨਾ ਕਹਿ ਰਹੇ ਨੇ ਕਿ ਤੁਸੀਂ ਐਟਲੀਸਟ ਆਪਣੇ ਵਾਸਤੇ, ਆਪਣੇ ਫਿਊਚਰ ਵਾਸਤੇ ਦਾ ਬੈਸਟ ਕਰੋ ਕਿ ਕਿਸੇ ਨੂੰ ਤੁਹਾਡੇ ਵੱਲ ਉਂਗਲ ਚੱਕਣ ਦਾ ਮੌਕਾ ਨਾ ਮਿਲੇ। ਤੁਸੀਂ ਆਪਣੇ ਵਾਸਤੇ ਘੱਟੋ ਘੱਟ ਇੰਨਾ ਕਰੋ, ਆਪਣੇ ਸੈਲਫ ਇੰਡੀਪੈਂਡੈਂਟ ਹੋ ਜਾਓ ਕਿ ਤੁਹਾਨੂੰ ਕੋਈ ਆ ਕੇ ਕੋਈ ਕੁਝ ਕਹਿ ਨਾ ਦੇਵੇ। ਆਪਣੇ ਵਾਸਤੇ ਜੋ ਕਰਨਾ।
ਜਦੋਂ ਇਹ ਗੋਲਡ ਮੈਡਲ ਜਿੱਤਿਆ, ਉਸ ਟਾਈਮ ਮੂਮੈਂਟ ਕਿਸ ਤਰ੍ਹਾਂ ਦਾ ਲੱਗ ਰਿਹਾ ਸੀ ਤੁਹਾਨੂੰ?
ਥੋੜ੍ਹਾ ਨਰਵਸਨੈਸ ਪਹਿਲਾਂ ਸੀ ਜਦੋਂ ਰਿਜ਼ਲਟ ਆ ਗਿਆ। ਪਹਿਲੀ ਗੱਲ ਤਾਂ ਆਪਾਂ ਜਿੱਦਾਂ ਜਿੱਦਾਂ ਲਿਫਟ ਕਰਦੇ ਜਾਂਦੇ ਹਾਂ, ਆਪਾਂ ਨੂੰ ਟੋਟਲ ਤੋਂ ਪਤਾ ਲੱਗ ਜਾਂਦਾ ਕਿ ਆਪਣਾ ਮੈਡਲ ਪੈ ਰਿਹਾ। ਲਾਸਟ ਲਿਫਟ ਲਗਾ ਕੇ ਆਏ ਸੀ, ਲਾਸਟ ਲਿਫਟ ਸੀ, ਤੇ ਉਹ ਲਗਾ ਕੇ ਆ ਕੇ ਤੇ ਉੱਧਰੋਂ ਘਰੇ ਤਾਂ ਚਲੋ ਬਾਅਦ 'ਚੋਂ ਕਾਲ ਕੀਤੀ ਸੀ, ਕਿਉਂਕਿ ਉਦੋਂ ਥੋੜ੍ਹੀ ਹਫੜਾ ਦਫੜੀ 'ਚ ਪਏ ਹੁੰਦੇ ਆ ਨਾ, ਤੇ ਕੋਚ ਸੀਗੇ ਵੀਡੀਓ ਕਾਲ 'ਤੇ, ਤੇ ਉਹਨਾਂ ਨੂੰ ਦੱਸਿਆ ਕਿ ਲਿਫਟ ਲੱਗ ਗਈ ਹੈ। ਬੜੇ ਖੁਸ਼ ਹੋਏ, ਬੜੇ ਉਹਨਾਂ ਨੇ ਵਧਾਈ ਦਿੱਤੀ ਕਿ ਚਲੋ ਵਧਾਈਆਂ ਹੈ ਨਾ ਕਿ ਮੈਡਲ ਆ ਗਿਆ। ਤੇ ਫਿਰ ਉਸ ਤੋਂ ਬਾਅਦ ਘਰੇ ਦੱਸਿਆ ਸੀ, ਘਰ ਦੇ ਵੀ ਬੜੇ ਖੁਸ਼ ਖੁਸ਼ ਹੋਏ ਸੀਗੇ।
ਤੇ ਹੁਣ ਅੱਗੇ ਦਾ ਕੀ ਸੋਚਿਆ ਤੁਸੀਂ?
ਅੱਗੇ ਮੇਰਾ ਫਿਲਹਾਲ ਹੁਣੇ ਮਾਰਚ ਦੇ ਵਿੱਚ ਕੰਪੀਟੀਸ਼ਨ ਆ ਰਿਹਾ ਹੈ ਆਲ ਇੰਡੀਆ ਇੰਟਰ ਯੂਨੀਵਰਸਿਟੀ, ਤੇ ਉਹਦੇ 'ਚ ਪਾਰਟੀਸਪੇਟ ਕਰਨਾ ਆਪਾਂ।
ਜੀ, ਜੇ ਗੱਲ ਕੀਤੀ ਜਾਵੇ ਸਰਕਾਰਾਂ ਨਾਲ, ਕੋਈ ਸਰਕਾਰ ਵੱਲੋਂ ਤੁਹਾਨੂੰ ਕੋਈ ਹਜੇ ਤੱਕ ਕੋਈ ਮਦਦ ਮਿਲਣ ਦੀ ਜਾਂ ਕਿ ਤੁਹਾਨੂੰ ਕਿਸੇ ਲੀਡਰ ਦਾ ਕੋਈ ਫੋਨ ਆਇਆ ਹੋਵੇ?
ਨਹੀਂ, ਸਾਹਮਣੇ ਤੋਂ ਕਾਲ ਤਾਂ ਨਹੀਂ ਆਈ, ਬਟ ਆਪਾਂ ਜ਼ਰੂਰ ਅਪਰੋਚ ਕੀਤਾ ਸੀ। ਆਪਣੇ ਇਸ ਵਾਰੀ ਜਦੋਂ ਜਾਣਾ ਸੀ ਖੇਡਣ ਵਾਸਤੇ, ਤੇ ਆਪਣੇ ਟਰੈਵਲ ਐਕਸਪੈਂਸਿਸ ਨਾ ਥੋੜ੍ਹੇ ਮਤਲਬ ਸੀਗੇ, 1 ਲੱਖ ਤੋਂ ਪਲੱਸ ਖਰਚਾ ਸੀ, ਤੇ ਉਹਦੇ ਵਾਸਤੇ ਪੈਸੇ ਘੱਟ ਰਹੇ ਸੀ ਥੋੜ੍ਹੇ। ਤੇ ਇੱਦਾਂ ਹੀ ਪਾਪਾ ਦੇ ਫਰੈਂਡ ਨੇ, ਉਹਨਾਂ ਨੇ ਕਿਹਾ, ਕਹਿੰਦੇ ਵੀ ਤੁਸੀਂ ਬੈਂਸ ਸਾਹਿਬ ਨੇ, ਸਿਮਰਜੀਤ ਸਿੰਘ ਬੈਂਸ ਸਾਹਿਬ MLA ਸੀ ਪਹਿਲਾਂ, ਤੇ ਉਹਨਾਂ ਕੋਲ ਜਾ ਕੇ ਅਪਰੋਚ ਕਰੋ ਵੀ ਹੈ ਨਾ ਉਹ ਵੀ ਤੁਹਾਡੀ ਹੈਲਪ ਕਰਨਗੇ, ਉਹ ਇੱਦਾਂ ਦੇ ਮਤਲਬ ਕੰਮਾਂ 'ਚ ਕਹਿੰਦੇ ਹੈਲਪ ਕਰਦੇ ਹੀ ਨੇ। ਤੇ ਮੈਂ ਤੇ ਮੰਮਾ ਗਏ ਉਹਨਾਂ ਕੋਲੇ, ਉਹਨਾਂ ਦਾ ਆਫਿਸ ਲੱਗੇ ਸੀ ਇੱਦਾਂ ਹੀ। ਆਪਾਂ ਉਹਨਾਂ ਨੂੰ ਜਾ ਕੇ ਦੱਸਿਆ ਕਿ ਇੱਦਾਂ ਇੱਦਾਂ ਸਿਲੈਕਸ਼ਨ ਹੋਈ ਹੈ। ਪਹਿਲਾਂ ਤਾਂ ਬੜੇ ਖੁਸ਼ ਹੋਏ, ਉਹਨਾਂ ਨੇ ਵਧਾਈ ਦਿੱਤੀ ਹੈ ਨਾ ਕਿ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਤੁਸੀਂ ਇਸ ਲੈਵਲ ਤੱਕ ਸਿਲੈਕਟ ਹੀ ਹੋ ਗਏ। ਫਿਰ ਉਹ ਕਹਿੰਦੇ ਆਪਾਂ ਦੇਖਦੇ ਹਾਂ ਕੋਈ ਨਾ।
ਮੈਨੂੰ ਟਾਈਮ ਦਿਓ ਥੋੜ੍ਹਾ ਜਿਹਾ। ਚਲੋ ਫਿਰ ਆਪਾਂ ਵਾਪਸ ਆ ਕੇ ਘਰੇ ਆ ਕੇ ਦੱਸਿਆ ਕਿ ਇੱਦਾਂ ਇੱਦਾਂ ਉਹਨਾਂ ਨੇ ਕਿਹਾ ਕਿ ਥੋੜ੍ਹਾ ਮਨ 'ਚ ਡਾਊਟ ਸੀਗਾ, ਪਤਾ ਨਹੀਂ ਕੀ ਹੋਊਗਾ, ਹੈ ਨਾ। ਅਤੇ ਫਿਰ 2 ਦਿਨਾਂ ਬਾਅਦ ਹੀ ਉਹਨਾਂ ਦੀ ਕਾਲ ਆ ਗਈ ਸੀ, ਕਹਿੰਦੇ ਵੀ MLA ਸਾਹਿਬ, ਉਹਨਾਂ ਦੇ ਆਫਿਸ 'ਚ ਕਿਸੇ ਨੇ ਫੋਨ ਕੀਤਾ ਕਿ MLA ਸਾਹਿਬ ਨੇ ਤੁਹਾਡੇ ਘਰੇ ਆਉਣਾ, ਵੀ ਤੁਸੀਂ ਘਰੇ ਰਹੋ। ਠੀਕ ਹੈ, ਘਰੇ ਆਏ ਅਤੇ ਪਹਿਲਾਂ ਆਪਾਂ ਨੂੰ ਪਤਾ ਨਹੀਂ ਸੀ ਵੀ ਹੈ ਨਾ ਕਿਸ ਚੀਜ਼ ਵਾਸਤੇ ਘਰੇ ਆ ਰਹੇ ਆ। ਘਰੇ ਆ ਕੇ ਉਹਨਾਂ ਨੇ ਕਿਹਾ ਕਿ ਚਲੋ ਹੈ ਨਾ ਵੀ ਉਹਨਾਂ ਨੇ ਪੁੱਛਿਆ ਕਿੰਨਾ ਟੋਟਲ ਹੁੰਦਾ, ਕਿਹੜੀ ਕੈਟੇਗਰੀ 'ਚ ਖੇਡਦੇ ਹੋ, ਸਾਰਾ ਕੁਛ ਪੁੱਛਿਆ। ਅਤੇ ਆ ਕੇ ਕਹਿੰਦੇ ਚਲੋ ਆਹ ਫੜੋ, ਮੇਰੇ ਵੱਲੋਂ ਤੁਹਾਨੂੰ ਬਲੈਸਿੰਗਸ ਨੇ ਅਤੇ ਜਾ ਕੇ ਜਿੱਤ ਕੇ ਆਇਓ, ਵਧੀਆ ਵਧੀਆ ਹੈ ਨਾ ਆਪਣਾ ਖੇਡ ਕੇ ਆਓ। ਅਤੇ ਉਹਨਾਂ ਨੇ ਮੈਨੂੰ 50,000 ਦੀ ਅਮਾਊਂਟ ਸੀ ਘਰੇ ਆ ਕੇ ਦੇ ਕੇ ਗਏ ਸੀ।
ਜੀ, ਇਸ ਤਰ੍ਹਾਂ ਦੇ ਅਕਸਰ ਮਿਲਦੇ ਰਹਿਣ ਤੇ ਅੱਗੇ ਫੀਲਡ ਦੇ ਵਿੱਚ ਤੁਸੀਂ ਅੱਗੇ ਜਾ ਸਕਦੇ ਹੋ।
ਬਿਲਕੁਲ ਬਿਲਕੁਲ, ਹੁਣ ਮੇਨ ਪਲੇਅਰ ਤਾਂ ਡਾਈਟ ਦੇ ਸਿਰ 'ਤੇ ਹੀ ਹੁੰਦਾ ਹੈ ਅਤੇ ਬਸ ਹੁਣ ਇਹੀ ਹੈ ਕਿ ਥੋੜ੍ਹਾ ਮੇਰਾ ਡਾਈਟ ਦਾ ਇਸ਼ੂ ਜਿਹੜਾ ਉਹ ਸੋਲਵ ਹੋ ਜਾਵੇ ਅਤੇ ਟਰੈਵਲ ਐਕਸਪੈਂਸਿਸ ਤਾਂ ਚਲੋ ਕਿਤੇ ਨਾ ਕਿਤੋਂ ਹਰ ਵਾਰੀ ਮੇਰੀ ਕਿਤੇ ਨਾ ਕਿਤੋਂ ਕਿਤੇ ਨਾ ਹੈਲਪ ਹੋ ਜਾਂਦੀ ਹੈ। ਇਸ ਵਾਰੀ ਬੈਂਸ ਸਾਹਿਬ ਨੇ ਕਰਤੀ, ਚਲੋ ਬਹੁਤ thank you ਉਹਨਾਂ ਦਾ। ਅਤੇ ਹੁਣ ਮੇਨ ਡਾਈਟ ਦਾ ਉਹ ਦੇਖਦੇ ਹਾਂ ਵੀ ਥੋੜ੍ਹੀ ਦੇਰ ਤੱਕ ਸੈੱਟ ਆਉਂਦਾ, ਕਿਉਂਕਿ ਰੀਸੈਂਟਲੀ ਕੰਪੀਟੀਸ਼ਨ ਖੇਡਣ ਜਾਣਾ ਹੀ ਹੈ ਹੁਣ ਥੋੜ੍ਹੇ ਦੇਰ ਤੱਕ।
ਜੀ, ਬਹੁਤ ਬਹੁਤ ਧੰਨਵਾਦ। ਇਹੋ ਜਿਹੀਆਂ ਵੀ ਧੀਆਂ ਹੈਗੀਆਂ ਵਾ ਜਿਨ੍ਹਾਂ ਦੇ ਕਰਕੇ ਆਪਣੇ ਦੇਸ਼ ਦਾ ਨਾਮ ਰੋਸ਼ਨ ਹੁੰਦਾ। ਜਿਵੇਂ ਕਈ ਸਰਕਾਰਾਂ ਇਹਨਾਂ ਦੀ ਹੱਥ ਬਾਂਹ ਫੜ ਲਵੇ, ਜਿਵੇਂ ਕਿ ਧੀ ਨੂੰ ਕਿਤੇ ਪ੍ਰੋਬਲਮ ਆਉਂਦੀ ਡਾਈਟ ਦੀ ਜਾਂ ਕੋਈ ਹੋਰ ਵੀ ਦਿੱਕਤ ਆਉਂਦੀ ਹੈ, ਤੇ ਜੇ ਸਰਕਾਰਾਂ ਇਹਨਾਂ ਦਾ ਹੱਥ ਫੜ ਲਏ, ਇਹ ਧੀਆਂ ਸਾਡਾ ਹੋਰ ਵੀ ਬੁਲੰਦੀਆਂ ਤੇ ਨਾਮ ਪਹੁੰਚਾ ਸਕਦੀਆਂ। ਹੋਰ ਇੱਦਾਂ ਦੀ ਅਪਡੇਟ ਲਈ ਜੁੜੇ ਰਹੋ LATEST REPORT NEWS ਦੇ ਨਾਲ।